ਪਰਮੇਸ਼ਰ ਦੇ ਚੁਣੇ ਹੋਏ ਸੇਵਕਾਂ ਨੇ ਇੱਕ ਦੂਸਰੇ ਦੇ ਉੱਤੇ ਟੀਕਾ ਟਿੱਪਣੀਆਂ ਔਰ ਉਹਨਾਂ ਦੇ ਉੱਤੇ ਵਾਦ ਵਿਵਾਦ ਔਰ ਝੂਠੇ ਆਰੋਪ, ਝੂਠੇ ਦੋਸ਼ ਆਰੋਪਾਂ ਲਗਾ ਕੇ ਇੱਕ ਦੂਸਰੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਲਜਿੰਦਰ ਸਿੰਘ ਮਿਨਿਸਟਰੀ, ਉਹਨਾਂ ਦੀ ਫੈਮਿਲੀ ਅਤੇ ਉਹਨਾਂ ਦੀ ਨਿੱਜੀ ਜ਼ਿੰਦਗੀ ਦੇ ਉੱਤੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਨੁਕਤਾਚੀਨੀਆਂ ਕੀਤੀਆਂ ਜਾ ਰਹੀਆਂ ਨੇ, ਭੱਦੀ ਸ਼ਬਦਾਵਲੀ ਇਸਤੇਮਾਲ ਕੀਤੀ ਜਾ ਰਹੀ ਹੈ, ਬੁਰੇ-ਬੁਰੇ ਇਲਜ਼ਾਮ ਉਹਨਾਂ ਦੇ ਉੱਤੇ ਲਗਾਏ ਜਾ ਰਹੇ ਨੇ। ਇਹ ਇੱਕ ਮਸੀਹੀ ਸਮਾਜ ਦੇ ਉੱਤੇ, ਮਸੀਹੀ ਕੌਮ ਦੇ ਉੱਤੇ ਇੱਕ ਬਹੁਤ ਹੀ ਦੁੱਖ ਅਤੇ ਅਫਸੋਸ ਵਾਲੀ ਗੱਲ ਹੈ। ਅੱਜ ਮਿਤੀ 30/1/2025 ਨੂੰ ਪੈਂਟੀਕੋਸਟਲ ਪਾਸਟਰ ਐਸੋਸੀਏਸ਼ਨ ਦੀ ਮੀਟਿੰਗ ਚੇਅਰਮੈਨ ਰੈਵਰੈਂਡ ਦੀਪਕ ਮਸੀਹ ਜੀ ਦੀ ਅਗਵਾਈ ਦੇ ਵਿੱਚ ਰੱਖੀ ਗਈ, ਜਿਹਦੇ ਵਿੱਚ ਸਾਰੇ ਹੀ ਗਵਰਨਿੰਗ ਬਾਡੀ ਮੈਂਬਰਾਂ ਨੇ ਹਿੱਸਾ ਲਿਆ ਔਰ ਇਹਦੇ ਵਿੱਚ ਜਨਰਲ ਸਕੱਤਰ ਪਾਸਟਰ ਰਛਪਾਲ ਜੀ, ਉਪ ਪ੍ਰਧਾਨ ਅਪੋਸਟਲ BM Bhatti ਜੀ, PRO ਸਾਹਿਬ ਪਾਸਟਰ ਅਸ਼ੋਕ ਜੀ ਔਰ ਇਹਦੇ ਕੈਸ਼ੀਅਰ ਪਾਸਟਰ ਅਨਵਰ ਜੀ ਔਰ ਪ੍ਰੈਜ਼ੀਡੈਂਟ ਪਾਸਟਰ ਸਰਾਫੀਨ ਸੱਭਰਵਾਲ। ਇਸ ਮੁੱਦੇ ਦੇ ਉੱਤੇ ਅੱਜ ਦੀ ਇਹ ਕਾਨਫਰੰਸ ਸੱਦੀ ਗਈ ਕਿ ਥੋੜੇ ਦਿਨਾਂ ਤੋਂ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਦੇਖ ਰਹੇ ਹਾਂ ਕਿ ਕੁਝ ਬਹੁਤ ਸਾਰੇ ਪਰਮੇਸ਼ਰ ਦੇ ਚੁਣੇ ਹੋਏ ਸੇਵਕਾਂ ਨੇ ਇੱਕ ਦੂਸਰੇ ਦੇ ਉੱਤੇ ਟੀਕਾ ਟਿੱਪਣੀਆਂ ਔਰ ਉਹਨਾਂ ਦੇ ਉੱਤੇ ਵਾਦ ਵਿਵਾਦ ਔਰ ਝੂਠੇ ਆਰੋਪ, ਝੂਠੇ ਦੋਸ਼ ਆਰੋਪਾਂ ਲਗਾ ਕੇ ਇੱਕ ਦੂਸਰੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਹਦੇ ਉੱਤੇ ਸਾਡੇ ਚੇਅਰਮੈਨ ਸਾਹਿਬ ਨੇ ਬੜੀ ਗੰਭੀਰਤਾ ਦੇ ਨਾਲ ਵਿਚਾਰ ਕਰਦੇ ਹੋਏ ਇਸ ਗੱਲ ਦੇ ਉੱਤੇ ਚਿੰਤਾ ਪ੍ਰਗਟ ਕੀਤੀ ਹੈ ਕਿ ਇਹ ਗੱਲਾਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਖਾਸ ਕਰਕੇ PROPHET BALJINDER MINISTRY, ਉਹਨਾਂ ਦੀ ਫੈਮਿਲੀ ਅਤੇ ਉਹਨਾਂ ਦੀ ਨਿੱਜੀ ਜ਼ਿੰਦਗੀ ਦੇ ਉੱਤੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਨੁਕਤਾਚੀਨੀਆਂ ਕੀਤੀਆਂ ਜਾ ਰਹੀਆਂ ਨੇ, ਭੱਦੀ ਸ਼ਬਦਾਵਲੀ ਇਸਤੇਮਾਲ ਕੀਤੀ ਜਾ ਰਹੀ ਹੈ, ਬੁਰੇ-ਬੁਰੇ ਇਲਜ਼ਾਮ ਉਹਨਾਂ ਦੇ ਉੱਤੇ ਲਗਾਏ ਜਾ ਰਹੇ ਨੇ। ਇਹ ਇੱਕ ਮਸੀਹੀ ਸਮਾਜ ਦੇ ਉੱਤੇ, ਮਸੀਹੀ ਕੌਮ ਦੇ ਉੱਤੇ ਇੱਕ ਬਹੁਤ ਹੀ ਦੁੱਖ ਅਤੇ ਅਫਸੋਸ ਵਾਲੀ ਗੱਲ ਹੈ।
ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਇਸ ਸੰਸਾਰ ਦੇ ਵਿੱਚ ਸਾਨੂੰ ਸ਼ਾਂਤੀ ਦਾ ਪਿਆਰ ਦੇਣ ਦੇ ਸੰਦੇਸ਼ ਦੇਣ ਦੇ ਲਈ, ਮੁਕਤੀ ਦਾ ਸੁਨੇਹਾ ਦੇਣ ਦੇ ਲਈ ਔਰ ਇੱਕ ਦੂਸਰੇ ਦੇ ਨਾਲ ਮਿਲ ਜੁਲ ਕੇ ਰਹਿਣ ਦੇ ਲਈ, ਇੱਕ ਦੂਸਰੇ ਨੂੰ ਮਾਫ ਕਰਕੇ, ਇੱਕ ਦੂਸਰੇ ਦੀਆਂ ਗਲਤੀਆਂ ਨੂੰ ਨਜ਼ਰਅੰਦਾਜ਼ ਕਰਕੇ ਇਸ ਸੰਸਾਰ ਵਿੱਚ ਸਾਨੂੰ ਭੇਜਿਆ ਕਿ ਅਸੀਂ ਪ੍ਰਭੂ ਦੇ ਸ਼ੁਭ ਸਮਾਚਾਰ ਦਾ ਪ੍ਰਚਾਰ ਕਰੀਏ। ਔਰ ਬੜੇ ਅਫਸੋਸ ਦੀ ਗੱਲ ਹੈ ਕਿ ਇਹਨਾਂ ਘਟਨਾਵਾਂ ਦੇ ਨਾਲ ਜੋ ਬੀਤੇ ਦਿਨਾਂ ਦੇ ਵਿੱਚ ਘਟ ਰਹੀਆਂ ਨੇ ਔਰ ਛੋਟੀਆਂ-ਛੋਟੀਆਂ ਵੀਡੀਓ ਪਾ ਕੇ, ਕਲਿੱਪ ਪਾ ਕੇ, ਝੂਠੇ ਇਲਜ਼ਾਮ ਲਗਾ ਕੇ ਮਸੀਹਤ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ Pentecostal Pastor Association Punjab registered ਉਹ ਇਸ ਗੱਲ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੀ ਹੈ ਔਰ ਇਹ ਚੇਤਾਵਨੀ ਦਿੰਦੀ ਹੈ ਕਿ ਜਿਹੜੇ ਵੀ ਕੋਈ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰ ਨੇ, ਉਹਨਾਂ ਦੇ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਔਰ ਨਾਲ ਦੀ ਨਾਲ ਜਿਹੜੀ ਐਸੋਸੀਏਸ਼ਨ ਆ, ਉਹ ਵੀ ਆਪਣੇ ਤੌਰ ਤੇ ਉਹਨਾਂ ਦੇ ਉੱਤੇ ਕੋਈ ਠੋਸ ਕਦਮ ਜਿਹੜੀ ਆ ਉਠਾਏਗੀ। ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਪੈਂਟੀਕੋਸਟਲ ਪਾਸਟਰ ਐਸੋਸੀਏਸ਼ਨ ਪੰਜਾਬ ਹੈ, ਇਹ ਪੰਜਾਬ ਭਰ ਦੇ ਸਾਰੇ ਹੀ ਪਾਸਟਰ ਸਾਹਿਬਾਨਾਂ ਦੇ ਨਾਲ, ਜਿਹੜੇ ਰੂਹ ਅਤੇ ਸੱਚਾਈ ਦੇ ਨਾਲ ਪ੍ਰਭੂ ਦੀ ਸੇਵਕਾਈ ਨੂੰ ਕਰ ਰਹੇ ਨੇ, ਉਹਦੀ ਆਰਾਧਨਾ ਕਰ ਰਹੇ ਨੇ, ਸ਼ੁਭ ਸਮਾਚਾਰ ਦਾ ਪ੍ਰਚਾਰ ਕਰ ਰਹੇ ਨੇ, ਉਹਨਾਂ ਦੇ ਨਾਲ ਕੰਧੇ ਦੇ ਨਾਲ ਕੰਧਾ ਮਿਲਾ ਕੇ ਖੜੀ ਆ। ਅਗਰ ਕੋਈ ਵੀ ਉਹਨਾਂ ਦੀ ਆਨ ਜਾਂ ਸ਼ਾਨ ਦੇ ਖਿਲਾਫ ਕੁਝ ਵੀ ਬੋਲਦਾ ਹੈ ਤੇ ਐਸੋਸੀਏਸ਼ਨ ਉਹਨਾਂ ਦੇ ਉੱਤੇ ਐਕਸ਼ਨ ਲੈਣ ਦੇ ਲਈ ਤਿਆਰ ਬਰ ਤਿਆਰ ਆ। ਔਰ ਅਸੀਂ ਦੱਸਣਾ ਚਾਹੁੰਦੇ ਹਾਂ ਕਿ PROPHET BALJINDER MINISTRY, ਜਿਹੜੀ ਕਿ ਬੀਤੇ ਕਈ ਸਾਲਾਂ ਤੋਂ ਪੂਰੇ ਸੰਸਾਰ ਭਰ ਦੇ ਵਿੱਚ ਯਿਸੂ ਮਸੀਹ ਦੇ ਨਾਮ ਦੀ ਖੁਸ਼ਖਬਰੀ ਦਾ ਪ੍ਰਚਾਰ ਕਰ ਰਹੀ ਹੈ ਔਰ ਇਹਦੇ ਨਾਲ ਨਾਲ ਬਹੁਤ ਸਾਰੇ ਸਮਾਜ ਸੇਵੀ ਕੰਮ ਵੀ ਕਰ ਰਹੀ ਆ, ਦੱਬੇ ਕੁਚਲੇ ਲੋਕਾਂ ਦੀ ਸਹਾਇਤਾ ਕਰ ਰਹੀ ਆ, ਮਦਦ ਕਰ ਰਹੀ ਆ। ਔਰ ਪ੍ਰਭੂ ਯਿਸੂ ਮਸੀਹ ਇਸ ਸੇਵਕਾਈ ਦੇ ਦੁਆਰਾ ਵੱਡੇ ਵੱਡੇ ਚਿੰਨ੍ਹ ਔਰ ਚਮਤਕਾਰ ਕਰ ਰਹੇ ਨੇ ਔਰ ਲੱਖਾਂ ਲੋਕਾਂ ਨੇ ਯਿਸੂ ਮਸੀਹ ਨੂੰ ਇਸ ਸੇਵਕਾਈ ਦੇ ਦੁਆਰਾ ਆਪਣਾ ਪ੍ਰਭੂ ਅਤੇ ਆਪਣਾ ਮੁਕਤੀਦਾਤਾ ਸਵੀਕਾਰ ਕੀਤਾ ਹੈ। ਜਦ ਕਿ ਕੁਝ ਲੋਕ ਇਸ ਚੀਜ਼ ਤੋਂ ਬੜੀ ਜਲਨ ਰੱਖਦੇ ਨੇ ਔਰ ਇਸ ਜਲਨ ਦੇ ਕਰਕੇ ਹੀ ਉਹ ਬਹੁਤ ਸਾਰਾ ਚਿੱਕੜ ਇਸ ਮਿਨਿਸਟਰੀ ਦੇ ਉੱਤੇ ਔਰ ਪ੍ਰੋਫਟ ਜੀ ਦੇ ਉੱਤੇ ਸੁੱਟਣਾ ਚਾਹੁੰਦੇ ਨੇ। ਪਰ ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਜੋ ਪ੍ਰੋਫਟ ਜੀ ਦੀ ਛਵੀ ਪੂਰੇ ਸੰਸਾਰ ਭਰ ਦੇ ਵਿੱਚ ਹੈ, ਉਹ ਕਿਸੇ ਤੋਂ ਵੀ ਲੁਕੀ ਹੋਈ ਨਹੀਂ ਆ, ਕਿਉਂਕਿ ਉਹ ਪਰਮੇਸ਼ਰ ਦੇ ਅਭਿਸ਼ੇਕਤ ਦਾਸ ਨੇ। ਔਰ ਮੈਂ ਨਿੱਜੀ ਤੌਰ ਤੇ ਵੀ ਉਹਨਾਂ ਨੂੰ ਅੱਜ ਤੋਂ ਨਹੀਂ ਬਲਕਿ ਕਈ ਸਾਲਾਂ ਤੋਂ, ਜਦੋਂ ਕਿ ਉਹ ਪ੍ਰਭੂ ਦੇ ਵਿੱਚ ਆਏ ਸਨ, ਅੰਬਾਲਾ ਜੇਲ੍ਹ ਦੇ ਅੰਦਰ ਹੀ ਮੇਰੀ ਮੁਲਾਕਾਤ ਉਹਨਾਂ ਦੇ ਨਾਲ ਹੋਈ ਔਰ ਅਸੀਂ ਬੜੀ ਚੰਗੀ ਤਰੀਕੇ ਨਾਲ ਇੱਕ ਦੂਸਰੇ ਨੂੰ ਜਾਣਦੇ ਹਾਂ। ਉਹਨਾਂ ਦਾ ਸੁਭਾਅ ਬਹੁਤ ਹੀ ਮਿਲਣਸਾਰ ਔਰ ਬਹੁਤ ਹੀ ਪਰਮੇਸ਼ਰ ਦੇ ਡਰ ਥੱਲੇ ਰਹਿਣ ਵਾਲੇ ਇਨਸਾਨ ਹਨ ਔਰ ਪ੍ਰਭੂ ਦਾ ਡਰ ਰੱਖਦੇ ਹੋਏ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਜੀਂਦੇ ਨੇ ਔਰ ਇਸੇ ਕਰਕੇ ਪਰਮੇਸ਼ਰ ਦਾ ਮਸਹ ਉਹਨਾਂ ਦੇ ਉੱਤੇ ਬਣਿਆ ਹੋਇਆ ਔਰ ਪਰਮੇਸ਼ਰ ਨੇ ਬਹੁਤਾਤ ਦੇ ਨਾਲ ਉਹਨਾਂ ਨੂੰ ਇਸਤੇਮਾਲ ਕੀਤਾ ਹੈ ਔਰ ਅੱਗੇ ਵੀ ਕਰ ਰਿਹਾ ਹੈ। ਔਰ ਅਸੀਂ ਥੋੜੇ ਦਿਨ ਪਹਿਲਾਂ ਹੀ ਦੇਖਿਆ ਹੈ ਕਿ ਕੋਲਕਾਤਾ ਦੇ ਵਿੱਚ ਔਰ ਝਾਰਖੰਡ ਦੇ ਵਿੱਚ 30 ਲੱਖ ਲੋਕਾਂ ਨੇ ਉਹਨਾਂ ਦੇ ਕਰੂਸਡ ਵਿੱਚ ਆ ਕੇ ਪ੍ਰਭੂ ਯਿਸੂ ਮਸੀਹ ਦੇ ਕੋਲੋਂ ਬਹੁਤ ਸਾਰੀਆਂ ਬਰਕਤਾਂ ਨੂੰ ਪਾਇਆ। ਸੋ ਅਸੀਂ ਇੱਕ ਵਾਰੀ ਫੇਰ ਆਪਣੀ ਸਾਰੀ ਐਸੋਸੀਏਸ਼ਨ ਦੇ ਵੱਲੋਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਕਿਸੇ ਵੀ ਪਰਮੇਸ਼ਰ ਦੇ ਸੰਤ ਸੇਵਕ ਦੇ ਖਿਲਾਫ ਬੋਲਣ ਤੋਂ ਪਹਿਲਾਂ ਗੁਰੇਜ਼ ਕਰਨਾ ਚਾਹੀਦਾ ਹੈ, ਸੋਚਣਾ ਚਾਹੀਦਾ ਹੈ। ਔਰ ਪ੍ਰਭੂ ਯਿਸੂ ਮਸੀਹ ਨੇ ਵੀ ਕਿਹਾ ਹੈ, ਜਿਹੜਾ ਕੋਈ ਤੁਹਾਡੀ ਨਿੰਦਾ ਕਰਦਾ ਹੈ, ਉਹ ਮੇਰੀ ਨਿੰਦਾ ਕਰਦਾ ਹੈ, ਜਿਹੜਾ ਤੁਹਾਡੇ ਵਿਰੁੱਧ ਬੋਲਦਾ ਹੈ, ਉਹ ਮੇਰੇ ਵਿਰੁੱਧ ਬੋਲਦਾ ਹੈ। ਸੋ ਅਸੀਂ ਕਿਸੇ ਵੀ ਸੇਵਕ ਦੇ ਵਿਰੁੱਧ ਵਿੱਚ ਬੋਲ ਕੇ ਆਪਣੇ ਉੱਤੇ ਦੰਡ ਜਾਂ ਸਜ਼ਾ ਨਾ ਲੈ ਕੇ ਆਈਏ, ਸਗੋਂ ਅਸੀਂ ਜੋ ਸੇਵਾ ਸਾਨੂੰ ਪਰਮੇਸ਼ਰ ਨੇ ਦਿੱਤੀ ਹੈ, ਉਹਨੂੰ ਇਮਾਨਦਾਰੀ ਨਾਲ ਪ੍ਰਭੂ ਦੇ ਵਚਨ ਦੇ ਅਨੁਸਾਰ ਕਰੀਏ, ਤਾਂ ਜੋ ਯਿਸੂ ਮਸੀਹ ਦਾ ਨਾਮ ਪੂਰੇ ਸੰਸਾਰ ਭਰ ਵਿੱਚ ਹਰ ਕੌਮ, ਹਰ ਜਾਤੀ ਦੇ ਵਿੱਚ ਪਹੁੰਚੇ ਔਰ ਸਭ ਲੋਕ ਆਪਣੇ ਆਪਣੇ ਜੀਵਨਾਂ ਦੇ ਵਿੱਚ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਪ੍ਰਭੂ ਅਤੇ ਮੁਕਤੀਦਾਤਾ ਸਵੀਕਾਰ ਕਰਨ।